ਕਿੱਦਾਂ ਇਹਨਾਂ ਨੇ ਮੈਨੂੰ ਲੋਹ ਕੇ ਕੋਲੇ ਕੀਤਾ ਵਾ। ਹਾਂ ਦੱਸਦੀ ਆ ਨਾ ਮਾਤਾ ਨੂੰ। ਆ ਮੰਮੀ ਵੀਰ ਨੂੰ ਕਹਿ ਮੈਨੂੰ ਬੱਸੇ ਚੜਾਇਆ, ਮੈਂ ਆਪਣੇ ਲੀੜੇ ਲੂੜੇ ਇਕੱਠੇ ਕਰਾਂ।
ਹਾਂ। ਹੈਂ ਹਾਂ ਬੱਸੇ ਕਿਉਂ, ਕਿਹੜੀ ਗੱਲ?
ਹਾਂ ਆਹੋ। ਕਿਹੜੀ ਗੱਲ ਕੀ, ਅਜੇ ਦਿਨ ਜੋਬਨ ਆਈ ਆ, ਅੱਡੇ 'ਚ ਖਲੋਤੀ ਹੋਣੀ ਕਿਤੇ, ਚੜਾ ਲਿਆ, ਉਹਦੇ ਨਾਲ ਚੁਗਲੀਆਂ ਕਰਦੀ ਆਈ ਆ ਤੇ ਵੀਰ ਨੂੰ ਜਾ ਕੇ ਆਂਦੀ ਆ ਤੈਨੂੰ ਪਤਾ ਵਾ ਇਹ ਕੁੜੀ ਲੜ ਕੇ ਆਈ ਆ। ਹੈਂ ਦੱਸ ਜੇ ਇੰਨੀਆਂ ਗੱਲਾਂ ਉਹਦੇ ਨਾਲ ਕਰ ਸਕਦੀ ਆ ਤੇ ਇਹਨੇ ਇਹ ਕਿਉਂ ਨਾ ਦੱਸਿਆ ਹੋਊ ਵੀ ਘਰੋਂ ਪੈਸੇ ਚੋਰੀ ਹੋਏ ਆ, ਛਾਪ ਚੋਰੀ ਹੋਈ ਆ, ਇਹ ਮੇਰਾ ਨਾਂ ਲਾਇਆ ਹੋਣਾ। ਕੀ ਮੇਰੀ ਸਹੁਰਿਆਂ 'ਚ ਇੱਜ਼ਤ ਰਹੂਗੀ? ਮੈਨੂੰ ਤੇ ਇਹਨਾਂ ਜੀਣ ਜੋਗਿਆਂ ਨਹੀਂ ਛੱਡਿਆ, ਇਹ ਦੋਵੇਂ ਰਲੀਆਂ ਵਾ। ਹੈਂ
ਨੀ ਧੀਏ, ਘਰਾਣੇ ਟਿਕਾਣੇ ਦੀਆਂ ਹੁਣ ਤੇ ਤੇਰੇ ਨਾਲ ਕਿਉਂ ਏਦਾਂ ਕਰਨ?
ਤੇ ਮੈਂ ਤੇ ਆਨੀ ਆ, ਮੈਂ ਤੇ ਖਪੀ ਤਪੀ ਉੱਥੋਂ ਆਈ ਹਾਂ ਵੀ ਚੱਲ ਚਾਰ ਦਿਨ ਸੁੱਖ ਦੀ ਉੱਥੇ ਰੋਟੀ ਖਾਊ, ਚਾਰ ਦਿਨ ਰਹੂ, ਹਾਸੀ ਖੇਡੀਆਂ ਕਰੂੰਗੀ।
ਹੈਂ ਕਿਉਂ ਕਰਨ? ਜੇ ਜੇ ਮੇਰੀ ਧੀ ਦੁਖੀ, ਇਹਨਾਂ ਥਾਨੋਂ ਹੀ ਦੁਖੀ ਕਰ ਦਿੱਤੀ ਆ।
ਤੇ ਮੇਰਾ ਤੇ ਇਹਨਾਂ ਨਾਲ ਜੀਣਾ ਹਰਾਮ ਕਰਤਾ, ਮੈਂ ਨਹੀਂ ਰਹਿਣਾ।
ਆ
ਮੈਂ ਤੇ ਕਹਿਣ ਡਈ ਆ ਵੀਰ ਨੂੰ ਚੜਾ ਕੇ ਆ ਮੈਨੂੰ ਬੱਸੇ। ਹਾਂ ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਘਰਾਂ ਦੇ ਸਹੁਰਿਆਂ ਦੇ ਭਾਵੇਂ ਜੁੱਤੀਆਂ ਖਾਂਦੇ ਰਹੋ, ਉੱਥੇ ਟਿਕੇ ਰਹੋ, ਪੇਕਿਆਂ ਦੇ ਘਰ ਆਣ ਕੇ ਆਹ ਕੁਛ ਸੁਣਨਾ ਪੈਂਦਾ ਵਾ।
ਰਹਿਣਾ ਕਿਉਂ ਨਹੀਂ? ਚੁੱਪ ਕਰਕੇ ਇੱਥੇ ਬਹਿ ਜਾ ਰਮਾਨ ਨਾਲ। ਆਹੋ।
ਆ ਸਾਰਾ ਕਸੂਰ ਤੇਰਾ ਬੀਜੀ, ਕਿਸੇ ਦਾ ਨਹੀਂ ਆ। ਆ ਨਿੱਕੀ ਦੀਆਂ ਤੇ ਇੰਨੀਆਂ ਲਗਾਮਾਂ ਢਿੱਲੀਆਂ ਛੱਡੀਆਂ ਨਾ ਤੂੰ, ਬਹੁਤ ਜ਼ਿਆਦੀਆਂ। ਕੰਮ ਕਰਦੀ ਪੈਣ ਪਚਰ ਕੇ ਚੱਲ ਨਿਕਲ ਜਾਂਦੀ ਕਦੀ ਸ਼ਹਿਰ ਨੂੰ ਤੇ ਕਦੀ ਗਵਾਂਢੀਆਂ ਘਰ। ਭਲਾ ਏਡਾ ਵੀ ਨਹੁੰ ਧੀ ਨੂੰ ਕੀ ਹੁੰਦਾ ਵਾ, ਆਪਣਾ ਕੰਮ ਕਰੇ, ਆਪਣੇ ਘਰ ਬਵੇ, ਸ- ਸੱਸ ਨਾਲ ਸੁੱਖ ਦੀ ਦੁੱਖ ਦੀ ਸੌ ਗੱਲਾਂ ਬੰਦਾ ਕਰਦਾ। ਤੇ ਮੈਂ ਤੇ ਨਾ ਆ ਨਿੱਕੇ ਨੂੰ ਕਰਨਾ ਹੀ ਅੱਜ ਫੋਨ ਤੇ ਉਹਦੇ ਖਿੱਚਦੀ ਆ ਕੰਨ ਵੀ ਤੂੰ ਇਹਨੂੰ ਪਾਈ ਚੱਲ, ਚੂਲ ਗਲੂਬੇ ਲਾਈ ਜਾਂਦੀ, ਕਦੀ ਪੇਕੇ ਤੁਰ ਪੈਂਦੀ ਆ ਤੇ ਕਦੀ ਗਵਾਂਢੀਆਂ ਘਰ ਜਾ ਜਾ ਬੈਠੀ ਰਹਿੰਦੀ ਆ। ਆ ਮਾਤਾ ਸਾਰਾ ਕਸੂਰ ਹੀ ਤੇਰਾ ਵਾ, ਜਿੰਨਾ ਭੂਏ ਚੜਾਇਆ ਨਾ ਤੂੰ ਚੜਾਇਆ ਇਹਨਾਂ ਨੂੰ।
ਕੀ ਮੈਂ- ਮੇਰਾ ਕੀ ਕਸੂਰ ਵਾ? ਉਹ ਥੋੜੀ ਵੱਡੇ ਘਰ ਦੀ ਆ। ਜਦੋਂ ਵਿਆਹ ਹੋਇਆ ਸੀ ਮੈਨੂੰ ਚੂੜੀ ਪਾਈ ਤੇ ਤੈਨੂੰ ਟੋਪਸ ਪਾਏ ਸੀ। ਮੇਰਾ ਮੁੰਡਾ ਭੋਲਾ ਵਾ, ਮੈਂ ਕਿਹਾ ਮੇਰਾ ਘਰ ਵਸਦਾ ਰਵੇ।
ਆਹੋ ਉਹਨਾਂ ਨੇ ਸਾਨੂੰ ਟੋਪਸ ਪਾਏ ਸੀ ਤੇ ਇਹਨੇ ਸਾਨੂੰ ਸੰਗਲੀ ਪਾਲੀ ਮਾਵਾਂ ਧੀਆਂ ਨੂੰ, ਕਮਾਈ ਫਿਰਦੀ ਆ। ਆਹ ਵੇਖ ਲੈ ਲੱਛਣ ਇਹਦੇ, ਇਹ ਨਹੀਂ ਸੁਧਰ ਸਕਦਾ ਮੁੰਡਾ।
ਕੀ ਹੋਇਆ ਵਾ? ਕੀ ਹੋਇਆ?
ਕੁਛ ਨਹੀਂ ਹੋਇਆ,
ਖਬਣ ਕਿ ਡਈ ਆ?
ਚੁੱਪ ਕਰ ਜਾ, ਹੋਰ ਨਾ ਕੁਛ ਸੁਣ ਲਈ ਮੇਰੇ ਕੋ। ਖਪੀ ਤਪੀ ਮੈਂ ਅੱਗੇ ਬੜੀ ਓ, ਇਹਨਾਂ ਤੇ ਹੁਣ
ਨਹੀਂ ਦੱਸ ਤੇ ਸਹੀ ਕੀ ਹੋਇਆ ਵਾ?
ਭੈਣ ਮੈਂ ਨੇ ਨਿਆ ਮੇਰੀ ਸੁਣ ਲਾ, ਸਹੁਰੇ ਸਰੀਕਣੀ ਮੰ- ਚੰਗੀ ਤੇ ਪੇਕੇ ਸਰੀਕਣੀ ਮੰਦੀ।
ਲੂਹ ਕੇ ਕੋਲੇ ਕੀਤਾ ਵਾ।
ਪੇਕਿਆਂ ਦੇ ਘਰ ਬਹਿਣਾ ਬੜਾ ਔਖਾ ਪੁੱਤ, ਘਰੀ ਵਸੇਬੇ ਹੁੰਦੇ ਆ।
ਹਾਏ ਘਰੀ ਵਸੇਬੇ ਹੁੰਦੇ ਆ, ਮੈਂ ਕਿਹੜੀ ਸੌਖੀ ਬੈਠੀ ਆ, ਉਹ ਮੈਨੂੰ ਉੱਥੇ ਟਿਕਣ ਨਹੀਂ ਦਿੰਦੇ।
ਹਾਂ
ਜੇ ਮੈਂ ਇੱਥੇ ਆਵਾਂ ਤੇ ਇੱਥੇ ਆਪਣੇ ਹੋਰ ਕੰਜਰਖਾਨੇ ਸੋ ਕੇ ਤੁਸੀਂ ਬੈਠੇ ਹੁੰਦੇ ਜੇ। ਮੈਨੂੰ ਮੇਰੇ ਕਿਸਮਤ ਚ ਕਿਤੇ ਤਪਣੀ ਮਿੱਟੀ ਲਾਤੀ ਰੱਬ ਨੇ ਵੀ ਮੈਂ ਕਿਤੇ ਟਿਕਣਾ ਹੀ ਨਹੀਂ ਆ।
ਵੇਖ ਪੁੱਤ, ਜਦੋਂ ਬਹਿ ਜਾਈਏ ਆਣ ਕੇ ਫਿਰ ਨਿੱਕੀਆਂ ਮੋਟੀਆਂ ਘਰਾਂ 'ਚ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਵਾ। ਤੇ ਹੁਣ ਆਵਾਜ਼ ਮਾਰ ਉਹਨੂੰ, ਮੈਂ ਉਹਨਾਂ ਗੱਲ ਆਪੇ ਕਰਦੀ ਆ।
ਕਿਹਦੀ ਕਿਹਦੀਆਂ ਚੁਗਲੀਆਂ ਕਾਂਡੇ ਜੇ?
ਉਹ ਮੈਂ ਨਹੀਂ ਮਾਰਦੀ ਆਵਾਜ਼ ਕਿਸੇ ਨੂੰ, ਠੀਕ ਆ? ਆਪੇ ਮਾਰ ਲਾ। ਪਹਿਲਾਂ ਐਡੀਆਂ ਚਮੜਾਈਆਂ ਤੂੰ ਵੇਂਦੀਆਂ ਨਹੀਂ ਵੀ ਮੇਰੀ ਨਨਾਣ ਨਾ ਦੁਖੀ ਹੋ ਗਿਆ ਈ। ਮੈਂ ਕਿਸੇ ਦੀਆਂ ਨਹੀਂ ਕਰਨ ਡਿਆ ਚੁਗਲੀਆਂ।
ਮਾਮੀ ਦੀਆਂ ਤੇ ਰੋਣ ਕਿਉਂ ਡਈ ਹਾਂ?
ਹਾਂ ਰੋਣਾ ਆਪਣੇ ਲੇਖਾਂ ਨੂੰ ਰੋਣਾ ਮੈਂ ਉਦੋਂ ਬਸ ਵੇਖ ਲਿਆ ਦਵਾ ਦਾ ਪੀ ਦੇ ਛੇ ਪੈਲੀਆਂ ਅੰਤਰਿਆਂ ਨੇ ਵੇਵਾਈ ਵੇਚ ਵਟ ਕੇ ਏਦਾਂ ਖਾ ਲੀਆਂ ਜਿੱਦਾਂ ਕੀ ਹੁੰਦਾ ਵਾ।
ਹੈਂ ਮਾਮੀ ਹੁਣ ਨਹੀਂ ਚੱਲਦੀ ਤੇਰੀ।
ਲਾ ਲਿਆ ਹਿਸਾਬ। ਮੈਂ ਬੁਲਾ ਕੇ ਲਿਆਵਾਂ
ਤੇ ਉਹਨੂੰ ਸ-
ਚੱਲੂ ਲਿਆ ਬੁਲਾ ਕੇ, ਮੈਂ ਆਪੇ ਗੱਲ ਕਰੂੰਗੀ।
ਮਾਮੀ ਨੂੰ, ਬੁਲਾ ਕੇ ਲਿਆਵਾਂ?
ਨਿੱਕੀ ਆ ਤੇ ਉਹਦੀ ਜ਼ਬਾਨ ਐਡੀ ਆ, ਚੋਰੀਆਂ ਦੇ ਨਾਂ ਲਾਤੇ। ਅਗਲੇ ਨੇ ਜਾ ਕੇ ਮਾਂ ਨੂੰ ਦੱਸ, ਜੇ ਕਿਤੇ ਇਹਨੇ ਉਹ ਗੱਲਾਂ ਦੱਸੀਆਂ ਹੋਈਆਂ ਨਾ, ਉਹਨੇ ਜਾ ਕੇ ਮਾਂ ਨੂੰ ਦੱਸਣੀਆਂ ਤੇ ਮੇਰਾ ਤੇ ਨਿਕਲ ਉੱਥੇ ਜਲੂਸ ਜਾਣਾ।
ਮੈਂ ਲਿਆਉਣਾ ਬੁਲਾ ਕੇ।
ਟਿਕਣ ਤੇ ਮੈਨੂੰ ਉਹ ਅੱਗੇ ਨਹੀਂ ਦਿੰਦੀ, ਹੁਣ ਉਹਨੇ ਮੈਨੂੰ ਕਿੱਥੇ ਟਿਕਣ ਦੇਣਾ ਵਾ?
ਨਹੀਂ ਧੀਏ, ਮੈਂ ਤੇ ਅੱਗੇ ਬੜੀ ਦੁਖੀ ਆ, ਮੈਨੂੰ ਕਿਉਂ ਦੁਖੀ ਦੁਖੀ ਕੀਤਾ?
ਤਾਂ ਜੇ ਆ ਗੱਲਾਂ ਕੀਤੀਆਂ ਹੋਈਆਂ ਤੇ ਅਗਲੀ ਨੇ ਚੁੱਕ ਝੋਲਾ ਆ ਜਾਣਾ ਇੱਥੇ ਸਵਾਦ ਲੈਣਾ, ਜਲੂਸ ਕੱਢੂ ਮੇਰਾ ਪੂਰਾ ਇੱਥੇ ਉਹ।
ਹਾਂ
ਤੂੰ ਇਹਨਾਂ ਨੂੰ ਗਿਰਜਲ ਸਮਝਾ ਕੇ ਪਹਿਲਾਂ ਤੇ ਵੱਡੀ ਨਾਲ ਗੱਲ ਕਰ।
ਤੇ ਪੁੱਤ ਮੇਰਾ ਕੀ ਰਹਿਣਾ ਜੇ ਉਹ ਆ ਗਈ ਇੱਥੇ ਆਣ ਕੇ ਗੱਲਾਂ ਕੀਤੀਆਂ, ਮੇਰਾ ਕੀ ਰਹਿਣਾ ਹੈਂ?
ਆਹ ਬੇਇੱਜ਼ਤੀ ਕਰੂਗੀ ਅੱਤ ਦੀ। ਆਹ ਵੀ ਇੱਥੇ ਭਰਜਾਈਆਂ ਕੋਲ ਖਾਣ ਆਈ ਸੀ ਰੋਟੀਆਂ ਤੇ ਅਗਲਾ ਠੂਠਿਆਂ 'ਚ ਪਾਣੀ ਪਿਆ ਲੰਡੀਆਂ ਇਹਨੂੰ।
ਮੰਮੀ ਆ ਗਈ ਆ।
ਕਿਹੜਾ?
ਆ
ਇਹ ਐਕਸਰਸਾਈਜ਼ ਕਰਨ ਵਾਲਾ।
ਉਹ ਜਿਹੜਾ ਤੂੰ ਕਰਨ ਡਈ ਹੈ ਪੈਰਾਂ ਤੇ ਪਾ ਕੇ।
ਹਾਂ,
ਕਿਉਂ ਤੂੰ ਕੀ ਕਰਦੀ ਐਕਸਰਸਾਈਜ਼?
ਲੈ ਕਿਤੇ ਅਸੀਂ ਵੀ ਪਤਲੇ ਹੋ ਜਾਂਗੇ।
ਤੇ ਪਤਲੀ ਤੇ ਹੈਗੀ ਤੂੰ। ਮੇਰੀ ਗੱਲ ਸੁਣ, ਕੀ ਆਂਦੀ ਸੀ ਮੰਮੀ?
ਹਾਂ, ਕੁਛ ਨੀ।
ਸੱਚੀ ਦੱਸ
ਇਹ ਜਦੋਂ ਤੇਰੇ ਹੱਥੋਂ ਛੁੱਟ ਗਿਆ ਨਾ, ਵੱਜਣਾ ਹੀ ਓ, ਛੱਡ ਦੇ, ਵੱਜ ਲੱਗ ਜਾਣਾ ਹੀ।
ਮੈਨੂੰ, ਦੱਸ ਪਹਿਲਾਂ। ਤੂੰ ਮੰਮੀ ਨੂੰ ਦੱਸਿਆ ਤੇ ਨਹੀਂ ਆ ਵੀ ਮੈਂ ਤੈਨੂੰ ਦੱਸਿਆ ਵਾ?
ਉਹ ਨਹੀਂ ਨਹੀਂ ਬਾਬਾ, ਮੈਂ ਕਿਉਂ ਦੱਸੂਗੀ? ਮੈਂ ਨੀ ਕੁਛ ਵੀ ਦੱਸਿਆ।
ਸਹੁੰ ਖਾ ਮੇਰੇ,
ਲੈ ਸੌਣ ਲੱਗੇ।
ਏਦਾਂ ਨਹੀਂ ਤਾਂ ਹੱਥ ਰੱਖ ਕੇ ਖਾ।
ਨਹੀਂ ਪੁੱਤ, ਪੁੱਤਾਂ ਦੀਆਂ ਸਹੁੰਆਂ ਹੱਥ ਰੱਖ ਕੇ ਨਹੀਂ ਖਾਈ ਦੀਆਂ।
ਮੈਂ ਫਿਰ ਮੈਂ ਤੂੰ ਦੱਸਿਆ ਵਾ, ਤੂੰ ਦੱਸਿਆ ਵਾ।
ਮੇਰੀ ਗੱਲ ਸੁਣ, ਮੇਰੀ ਇੱਕ ਗੱਲ ਸੁਣ ਧਿਆਨ ਨਾਲ।
ਮੇਰੀ ਮੰਮੀ ਤਾਂ ਖਾ ਲੈਂਦੀ ਆ ਜਦੋਂ ਸੱਚ ਬੋਲਦੀ।
ਜੇ ਸਾਨੂੰ ਕਿਸੇ ਇਨਸਾਨ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ ਨਾ, ਤਾਂ ਸਾਨੂੰ ਉਹਦੀ ਸਹੁੰ ਤੇ ਵੀ ਨਹੀਂ ਹੋਣਾ, ਕਿਉਂਕਿ ਸਹੁੰ ਵੀ ਤੇ ਉਹ ਆਪਣੀ ਜ਼ੁਬਾਨ ਨਾਲ ਹੀ ਖਾਂਦਾ ਵਾ। ਇਹ ਕਰਕੇ ਕਦੀ ਸਹੁੰ ਨਹੀਂ ਖਾਈਦੀ।
ਪਰ
ਨਾਲ ਤੈਨੂੰ ਚੰਗੀ ਤਰ੍ਹਾਂ ਪਤਾ ਵਾ ਵੀ ਮੈਂ ਇੱਧਰ ਦੀ ਗੱਲ ਉੱਧਰ ਕਦੀ ਨਹੀਂ ਕੀਤੀ।
ਉਹ ਤੇ ਚੱਲ ਠੀਕ ਆ, ਉਹ ਤੇਰੀਆਂ ਚੁਗਲੀਆਂ ਕਰਨ ਡਈ ਸੀ ਦੋਵੇਂ ਜਾਣੇ, ਮੰਮੀ ਤੇ ਨਾਨੀ।
ਹੂੰ। ਕੌਣ? ਓਦਾਂ ਕੋਈ ਗੱਲ ਕਰਦੀਆਂ ਹੋਣਗੀਆਂ ਵਾ, ਮੇਰੀਆਂ ਚੁਗਲੀਆਂ ਕਾਹਦੀਆਂ ਕਰਨੀਆਂ ਨੇ?
ਨਹੀਂ ਨਹੀਂ ਤੇਰੇ ਨਾਲ ਹੀ ਆਂਦੀ ਬੜਾ, ਮੈਂ ਚੱਲ ਜਾਣਾ। ਮੰਮੀ ਰੋਂਦੀ ਓ, ਆਂਦੀ ਮੈਂ ਚੱਲ ਜਾਣਾ ਵਾ। ਪਤਾ ਗੱਲ ਕੀ ਆ, ਤੁਸੀਂ ਨਾ ਉਹਦੀ ਹੁਣ ਇੱਥੇ ਚੌਧਰ ਨਹੀਂ ਚੱਲਦੀ, ਹੋਰ ਕੋਈ ਗੱਲ ਨਹੀਂ ਆ।
ਹੂੰ। ਐਵੇਂ ਨਾ ਮਾਰ ਆਪਣੀਆਂ ਨਨਾਣ ਵਾ ਸਾਡੀ, ਐ ਰੱਖੀ ਆਪਾਂ, ਚੱਲਦੀ ਕਿਉਂ ਨਹੀਂ ਆ?
ਨਹੀਂ ਚੱਲਦੀ ਤਾਂ ਤੇ ਰੋਣ ਡਈ ਆ, ਜੇ ਚੱਲਦੀ ਹੋਵੇ ਤੇ ਫੇਰ ਤੁਹਾਨੂੰ ਗਾੜੀ ਗਾੜੀ ਨਾ ਲਾ ਕੇ ਰੱਖੇ। ਤੇ ਨਾਲੇ ਤੈਨੂੰ ਬੁਲਾਉਣ ਡੇ ਆ।
ਕੀ ਕਹਿਣਾ ਮੈਨੂੰ?
ਅੱਛਾ, ਤੈਨੂੰ ਤੈਨੂੰ ਮਾਤਾ ਨੇ ਡਾਂਟਣਾ, ਹੋਰ ਕੀ ਕਰਨਾ।
ਕਿਉਂ?
ਪਤਾ ਨਹੀਂ, ਆਂਦੀ ਉਹਨੂੰ ਸੱਦ ਕੇ ਲਿਆ, ਮੈਂ ਦੱਸਦੀ ਉਹਨੂੰ ਏਦਾਂ ਆਂਦੀ ਆ।
ਤੂੰ ਤੇ ਨਹੀਂ ਕਿਹਾ ਕੋ?
ਨਹੀਂ ਨਹੀਂ, ਮੈਂ ਕੀ ਕਹਿਣਾ, ਮੈਂ ਤੇ ਹੁਣੇ ਆਇਆ ਬਾਹਰੋਂ।
ਵੇਖ ਲਾ,
ਮੈਂ ਕੀ ਕਹਿਣਾ ਵਾ?
ਚੱਲ ਤੇਰੇ ਲੱਗ ਜਾਣੀ ਆ ਸੱਟ ਤੇ ਫਿਰ ਤੂੰ ਵੇਖਣਾ ਤਾਂ ਤਾਂ।
ਨਹੀਂ ਲੱਗਦੀ।
ਵੀਰੇ ਬੁਲਾਇਆ ਸੀ?
ਆਹੋ ਬੁਲਾਇਆ ਸੀ।
ਜੇ ਚਾਰ ਦਿਨ ਵਿਚਾਰੀ ਆ ਹੀ ਗਈ ਤੇ ਤੂੰ ਪ੍ਰਾਹੁਣੇ ਦੇ ਮਗਰ ਬਹਿ ਕੇ ਆਈ ਹੂੰ ਤੇ ਉਹਦੇ ਨਾਲ ਤੂੰ ਮਾੜੀਆਂ ਚੰਗੀਆਂ ਗੱਲਾਂ ਕਰਦੀ ਆਈ ਵੀ ਆਹ ਕੁਛ ਕੀਤਾ, ਆਹ ਕੁਛ ਕੀਤਾ ਹੈਂ। ਤੇ ਤੇ ਤੈਨੂੰ ਤਾਂ ਅਸੀਂ ਸਿਆਣੀ ਬੜਾ ਸਮਝਿਆ, ਤੂੰ ਤੇ ਹੋਰ ਹੀ ਕੰਮ ਕਰ ਦਿੱਤੇ ਵੱਡੇ ਵੱਡੇ।
ਬੀਜੀ ਮੈਂ ਤੁਹਾਨੂੰ ਕਿੱਦਾਂ ਯਕੀਨ ਦਿਵਾਵਾਂ, ਇਹ ਵੀ ਮੇਰੇ ਨਾਲ ਗਰਮ ਹੁੰਦੇ ਆਏ ਅੰਦਰ ਵੀ ਤੂੰ ਜੋਬਨ ਨਾਲ ਗੱਲਾਂ ਬਾਤਾਂ ਕੀਤੀਆਂ ਵਾ। ਮੈਂ ਐ- ਐਡੀ ਵੀ ਡੰਗਰ ਨਹੀਂ ਆ, ਅਸੀਂ ਵੀ ਧੀਆਂ ਭੈਣਾਂ ਵਾਲੇ, ਮੈਨੂੰ ਵੀ ਰਿਸ਼ਤਿਆਂ ਦਾ ਪਤਾ ਵਾ।
ਆਹੋ ਮੈਂ
ਮੈਂ ਕਿਉਂ ਕਰੂੰਗੀ ਉਹਦੇ ਨਾਲ ਗੱਲਾਂ? ਨਾਲੇ ਅੱਡੇ ਤੋਂ ਤੇ ਮੈਂ ਚੜ ਕੇ ਆਈ ਉਹਦੇ ਨਾਲ, ਚਲੋ ਮਿਲ ਗਿਆ ਅਚਾਨਕ, ਕਹਿੰਦੇ ਵੀ ਭਾਬੀ ਚਲੋ ਬਹਿ ਜਾਓ, ਮੈਂ ਵੀ ਘਰ ਹੀ ਚੱਲਿਆ ਵਾਂ। ਤੇ ਮੈਂ ਕੀ ਕਹਿੰਦੀ ਵੀ ਮੈਂ ਨਹੀਂ ਬਹਿਣਾ, ਦੀ ਨੂੰ ਇੰਨਾ ਗੁੱਸਾ ਲੱਗਾ।
ਕਿਹੜੀਆਂ ਗੱਲਾਂ ਹੈਂ?
ਮੈਨੂੰ ਉਹਨਾਂ ਇੰਨੀ ਗੱਲ ਜ਼ਰੂਰ ਕਹੀ ਆ ਵੀ ਗੁੱਸੇ ਹੋ ਕੇ ਆਈ, ਤੁਸੀਂ ਇਹਨੂੰ ਸਮਝਾਉਂਦੇ ਭੇਜਿਆ ਨਹੀਂ ਉਦੋਂ ਦਾ। ਮੈਂ ਭਾਜੀ ਮੈਨੂੰ ਤੇ ਪਤਾ ਨਹੀਂ ਆ ਵੀ ਗੁੱਸੇ ਹੋ ਕੇ ਆਈ, ਨਾ ਹੀ ਮੈਨੂੰ ਇਹਨਾਂ ਨੇ ਦੱਸਿਆ ਨਾ ਤੁਸੀਂ ਦੱਸਿਆ ਵੀ ਦਵਿੰਦਰ ਕਿਸੇ ਗੱਲੋਂ ਨਾਰਾਜ਼ ਹੋ ਕੇ ਆਈ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਪਰਦੇ ਕਾਹਦੇ, ਜੇ ਨਾਰਾਜ਼ ਹੋ ਕੇ ਆ ਵੀ ਗਈ ਤੇ ਸਾਡੇ ਕੋਲ ਕਾਹਦੇ ਉਹਲੇ ਪਰਦੇ ਆ?
ਕਿੰਨੇ ਕਿੰਨੇ ਦੱਸਿਆ ਨਾਰਾਜ਼ ਹੋ ਕੇ ਆਈ ਆ?
ਨਹੀਂ ਜੋ
ਤੇਰੇ ਪਾਪਾ ਨੇ ਦੱਸਿਆ ਸੀ।
ਅੱਛਾ ਆਹੋ ਪਾਪਾ ਨੇ ਦੱਸਿਆ ਸੀ, ਪਾਪਾ ਨੇ।
ਜੇ ਜੇ ਉਹ ਹੋ ਹੀ ਗਿਆ ਸਦਾਈ ਦੁਖੀ ਤਾਂ ਨੇ ਉਹਨੇ ਕੀਤਾ ਸਾਨੂੰ ਪ੍ਰਾਹੁਣੇ ਨੇ ਹੈਂ, ਤੇ ਤੂੰ ਹੀ ਮੱਥੇ ਤੇ ਅੱਖਾਂ ਰੱਖ ਲਈਆਂ।
ਇਹਨਾਂ ਮੱਥੇ ਤੇ ਅੱਖਾਂ ਰੱਖ ਲਈਆਂ ਵਾ ਵੀ ਆ ਕਿਉਂ ਗਈ ਚਾਰ ਦਿਨ।
ਚਾਰ ਦਿਨ ਆ ਗਈ ਤੇ ਪਿੰਡੋਂ ਚਲੇ ਹੀ ਜਾਣਾ।
ਜੇ ਜੇ ਉਹ ਜੇ ਉਹ ਇੰਨੀ ਗੱਲ ਦੱਸ ਸਕਦਾ ਨਾ ਵੀ ਸਾਡੇ ਘਰ ਲੜਾਈ ਹੋਈ, ਦਵਿੰਦਰ ਰੁੱਸ ਕੇ ਆਈ ਆ, ਮੈਂ ਤੇ ਇਹ ਸਮਝਿਆ ਵੀ ਚੱਲ ਨਿੱਕੀਆਂ ਮੋਟੀਆਂ ਗੱਲਾਂ ਹਰੇ ਘਰ ਚ ਹੁੰਦੀਆਂ, ਕੀ ਦੱਸਣੀਆਂ ਵਾ, ਕੀ ਮੈਂ ਮਾਂ ਮਾਂ ਆਪਣੀ ਨੂੰ ਦੁੱਖ ਦੇਣਾ। ਮੈਂ ਤੇ ਮਾਂ ਤੱਕ ਨਹੀਂ ਦੱਸੀ, ਆ ਤੇਰੇ ਮੂੰਹੋਂ ਸੁਣਿਆ, ਜਾ ਕੇ ਭਰਾ ਨੂੰ ਅੰਦਰ ਦੱਸਤਾ ਵੀ ਇਹ ਲੜ ਕੇ ਆਈ, ਕੁਛ ਸੁਣਿਆ ਤੁਸੀਂ?
ਮੈਂ ਦੱਸਿਆ ਤਾਂ ਨਹੀਂ, ਮੈਂ ਪੁੱਛਣ ਡਈ, ਮੈਂ ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ। ਪਤਾ ਤੇ ਦੀਦੀ ਤੁਹਾਨੂੰ ਸਾਰਿਆਂ ਨੂੰ ਹੀ ਵਿੱਚ ਵਿੱਚ, ਕੋਈ ਵੀ ਕੁੜੀ ਏਦਾਂ ਦੀ ਨਹੀਂ ਕਿ ਆਪਣੀ ਮਾਂ ਨਾਲ ਇਹ ਗੱਲ ਨਹੀਂ ਕਰਦੀ।
ਹਾਂ
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਸਾਡੇ ਤੇ ਕਿਉਂ ਨਹੀਂ ਵਿਸ਼ਵਾਸ।
ਮੈਨੂੰ ਨਹੀਂ ਪਤਾ।
ਅਸੀਂ ਕੋਈ ਤਮਾਸ਼ਾ ਵੇਖਾਂਗੇ? ਸਾਡੀ ਤੋਂ ਕੁਛ ਨਹੀਂ ਲੱਗਦੀ ਜਾਂ ਸਾਨੂੰ ਤੇਰਾ ਦੁੱਖ ਨਹੀਂ ਆ?
ਇਹਨੇ ਕਿਹੜਾ ਇੱਥੇ ਵਿਚਾਰੀ ਨੇ ਬਹਿ ਰਹਿਣਾ, ਚਲੇ ਹੀ ਜਾਣਾ, ਘਰੇ ਹੀ ਜਾਣਾ, ਘਰੇ ਹੀ ਜਾਣਾ ਵਾ, ਘਰੇ ਹੀ ਜਾਣਾ।
ਅੱਬੀ ਜੀ ਬਵੇ ਹਾਂ ਜਿੰਨਾ ਚਿਰ ਮਰਜ਼ੀ ਬਵੇ ਹਾਂ, ਪਰ ਆ ਵਹਿਮ ਨਾ ਨਾ ਪਾਲੇ।
ਇਹਨਾਂ ਜੋ ਇਹਨਾਂ ਜੇ ਦੋ ਦੁੱਖ ਦੇ ਕੇ ਘਲਾਉਣੀ ਤੇ ਕੀ ਫਾਇਦਾ ਵਾ?
ਬਾਕੀ ਚਲੋ ਜੇ ਤੂੰ ਘਰਾਂ ਘਰਾਂ 'ਚ ਸਾਰਿਆਂ 'ਚ ਨਾਰਾਜ਼ਗੀ ਹੁੰਦੀ ਆ, ਜੇ ਹੋਈ ਗਈ ਸੀ
ਚੁੱਪ ਕਰ।
ਤੂੰ ਚੁੱਪ ਕਰ ਜਾਵੇ।
ਜੇ ਹੋਈ ਗਈ ਸੀ ਕੋਈ ਨਾਰਾਜ਼ਗੀ, ਚੱਲ ਜੇ ਭਾਜੀ ਮਾਨ ਤਾਨ ਨਾਲ ਲੈਣ ਆਏ ਸੀ ਤੇ ਤੁਸੀਂ ਚੱਲ ਜਾਂਦੇ, ਭਾਵੇਂ ਫੇਰ ਆ ਜਾਂਦੇ।
ਨਹੀਂ ਏਦਾਂ ਕਿੱਦਾਂ ਚੱਲ ਜਾਂਦੀ, ਮੈਂ ਤੇ ਕਦੀ ਨਹੀਂ ਜਾਂਦੀ। ਉਹ ਤੁਹਾਨੂੰ ਕੀ ਪਤਾ ਵਾ ਉੱਥੇ ਮੇਰੇ ਨਾਲ ਕੀ ਕੋ ਹੋਇਆ ਵਾ। ਆ ਜਿਹੜੀ ਵੇਖ ਕੰਮ ਕਰਕੇ ਨਿਕਲ ਗਈ ਨਾ ਬਾਹਰ, ਖਲੋ ਜਾ, ਕੰਮ ਕਰਕੇ ਨਿਕਲ ਜਾਂਦੀ ਹੈ ਨਾ ਫਿਰਨ ਤੁਰਨ ਟਹਿਲਣਾ, ਪਾਇਆ ਪਰਸ ਕਦੀ ਹਰਚੋਵਾਲ ਤੇ ਕਦੀ ਕਾਦੀਆਂ।
ਦੱਸਾਂ ਦੱਸਾਂ ਦੱਸਾਂ।
ਮੈਨੂੰ ਇੰਨਾ ਹੁਕਮ ਨਹੀਂ ਆ ਗੋਹਾ ਕੂੜਾ ਕਰਕੇ ਵੀ ਬਹਿ ਜਾ, ਇੰਨੀ ਉਹਨਾਂ ਮੈਨੂੰ ਸੂਈ ਦੇ ਨੱਕੇ ਚੋਂ ਲੰਘਾਇਆ ਵਾ। ਜੇ ਮੇਰਾ ਦੁੱਖ ਸੁਣੋਗੀਆਂ ਤੇ ਉਹ ਮੈਂ ਤੇ ਦੱਸਦੀ ਨਹੀਂ ਆ।
ਤੇ ਦਵਿੰਦਰ ਮੇਰੀ ਗੱਲ ਸੁਣ, ਜੇ ਇਦਾਂ ਦੀ ਕੋਈ ਗੱਲ ਹੈਗੀ ਆ ਤੇ ਇਹ 'ਚ ਕਿਹੜੀ ਗੱਲ ਵਾ? ਅਸੀਂ ਦੋਵੇਂ ਜੀ ਨਾਲ ਜਾਂਦੇ, ਛੱਡ ਕੇ ਆਉਨੇ, ਭਾਲ ਕੇ ਪੁੱਛ ਕੇ ਆਵਾਂਗੇ ਮਾਸੀ ਨੂੰ ਵੀ ਕੀ ਗੱਲ, ਕਿਹੜੀ ਗੱਲੋਂ ਇਹ, ਕੀ ਡੋਲਦੀ ਵਿਗਾੜਦੀ ਤੁਹਾਡਾ।
ਚੁੱਪ ਕਰ ਮੰਮੀ। ਮੇਰੀ ਮੰਮੀ ਤੰਗ ਕੀਤੀ ਤੁਸੀਂ ਸਾਰਿਆਂ ਨੇ। ਚੁੱਪ ਕਰ,
ਐਵੇਂ ਆਂਦੇ ਆ ਧੀਆਂ ਜੰਮਦੀਆਂ ਰਾਤ ਉੱਠ ਉੱਠ ਨਹੀਂ ਖਾਂਦੀਆਂ, ਰੋਂਦੇ ਆ ਧੀਆਂ ਜੰਮ ਪਈਆਂ।
ਵੇ ਐਵੇਂ
ਇੰਨਾ ਧੀਆਂ ਦਾ ਦੁੱਖ ਜੋ ਜਦੋਂ ਆਹ ਕੰਮ ਹੁੰਦੇ ਆ।
ਨਹੀਂ ਜੇ ਹਾਂ ਗੱਲ ਵਾ, ਜੇ ਕੋਈ ਹੈਗੀ ਏਦਾਂ ਦੀ ਗੱਲ ਤੇ ਅਸੀਂ ਆਪ ਜਾਂਦੇ, ਛੱਡ ਕੇ ਆਉਨੇ, ਨਾਲੇ ਪੁੱਛ ਕੇ ਆਵਾਂਗੇ।
ਬੜਾ ਦੁੱਖ ਆ। ਚਲੋ ਨਾ ਮਾਤਾ।
ਜੀ ਉਦੋਂ ਲੱਭ ਲਿਆ ਜੀ, ਏਦਾਂ ਵਾ, ਕੱਲਾ ਕੱਲਾ ਵਾ, ਏਦਾਂ ਕਰਤਾ ਇਹਨੇ, ਏਦਾਂ ਕਰਤਾ। ਇਹਨਾਂ ਨੀ ਪਤਾ ਵੀ ਸਾਰਾ ਤੇ ਜੜ ਪਾੜ ਕੇ ਬਹਿ ਗਏ ਆ। ਹਾਂ,
ਜਦੋਂ ਲੱਭਾ ਸੀ ਦਵਿੰਦਰ ਬਥੇਰਾ ਕੁਛ ਸੀ, ਛੇ ਕਿੱਲੇ ਪੈਲੀ ਦੇ ਮਿਹਣਾ ਖਵਾਉਂਦੇ ਗਾੜੀ ਤੇਰੇ ਕਰਮ।
ਅਰੇ ਕਿੰਨੀ ਕੁ ਦੁਖੀ ਕੀਤੀ
ਤੇ ਬਾਕੀ ਨਾ ਮੈਂ ਕੋਈ ਗੱਲ ਕੀਤੀ ਆ ਤੇ ਨਾ ਆਪਣੇ ਢਿੱਡ 'ਚ ਵਹਿਮ ਰੱਖੀ, ਨਾ ਮੈਨੂੰ ਲੋੜ ਹੀ ਆ ਕਰਨ ਦੀ। ਐਵੇਂ ਨਾ ਨਿੱਕੀਆਂ ਗੱਲਾਂ ਤੇ ਵਹਿਮ ਪਾਲਿਆ ਕਰ।
ਆਹ ਵੇਲਾ ਆ ਗਿਆ ਈ,
ਉਹ ਲੋਕੋ ਧੀਆਂ ਦੇ ਦੁੱਖ ਬਹੁਤ ਹੁੰਦੇ ਹੀ ਆ।
ਮੈਂ ਲਾਉਂਗੀ ਨਾ ਮਾਸੀ ਨੂੰ ਫੋਨ ਤੇ ਆਪ ਪੁੱਛੂੰਗੀ ਵੀ ਕੀ ਗੱਲ ਕੀ ਤੁਹਾਡਾ ਡੋਲ ਦੀ ਵਿਗਾੜਦੀ ਇੰਨਾ ਤੰਗ ਕਰਦੇ ਹੋ।
ਟਾਈਮ ਵੇਲਾ ਕੀ ਹੋ ਗਿਆ ਈ, ਦੋਹਰੇ ਰੋਟੀ ਦਾ ਟਾਈਮ ਹੋ ਗਿਆ ਵਾ।
ਮੈਂ ਤੇ ਆਖਿਆ ਵਾ, ਮੈਂ ਕੀ ਟਾਈਮ ਹੋਇਆ ਰੋਟੀ ਲਿਆਂਦੀ ਬਣਾ ਕੇ।
ਨਹੀਂ ਕੁਛ ਨਹੀਂ। ਅਮੀ ਚੱਲੀਏ, ਚੱਲ ਜਾ ਤੂੰ ਮੰਮੀ, ਅਮੀ ਜਾ ਤੂੰ ਪਿੰਡ।
ਚੱਲ ਜਾ, ਆਪਣੀ ਕਿਸਮਤ ਨੂੰ ਰੋਣ ਡਈ ਆ। ਚਾਰ ਦਿਨ ਆਖਿਆ ਸੀ ਸੌਖੇ ਕੱਢੂਗੀ ਭਾਰੇ, ਇੱਕ ਤੇ ਹਵਾ ਹਵਾਈ ਹੋਈ ਰਹਿੰਦੀ ਸਾਰਾ ਦਿਨ, ਨੀ ਉਹ ਜਨਾਨੀ ਟਿਕਦੀ।
ਇੱਥੇ ਕੱਖ
ਉਹਨੂੰ ਪੈਸੇ ਕੀ ਪਾਉਣ ਡਿਆ, ਉਹਨੂੰ ਤੇ ਨਜ਼ਾਰੇ ਲੱਗੇ ਆ, ਤੇ ਸਾਰੀ ਤੇਰੀ ਆ ਬਸ ਢਿੱਲ।
ਮੈਂ ਨੀ ਮੈਨੂੰ ਬਣਦੀਆਂ ਵਾ, ਤੈਨੂੰ ਕੀ ਪਤਾ,
ਤੀਹ ਰੁਪਈਏ ਦੇ ਹਾਂ,
ਹਾਂ
ਤੀਹ ਰੁਪਈਏ ਦੇ ਹਾਂ।
ਮੇਰੀ ਬੜੀ ਚੱਲਣ ਦਿੰਦੀਆਂ ਦੋਵੇਂ ਹੀ।
ਚੁੱਪ ਕਰ ਹਾਂ, ਤੀਹ ਰੁਪਈਏ ਦੇ ਹਾਂ।
ਲੈ ਕਿੱਥੋਂ ਦਵਾਂ ਤੀ?
ਵੇ ਕਮਲਿਆ, ਚੁੱਪ ਕਰਕੇ ਬਹਿ ਜਾ,
ਸਮੋਸੇ ਖਾ, ਸਮੋਸੇ ਖਾ ਕੇ ਨਾਨੀ ਤੂੰ ਦੇ ਦੇ।
ਨਾਨੀ ਕੋਲ ਲਈ ਦੇ ਦੂਗੀ ਬਾਅਦ ਚ।
ਦੇ ਵੀ
ਦੇ ਦੂੰਗੀ ਬਾਅਦ ਚ।
ਹਾਂ
ਬਾਅਦ ਚ ਕਦੋਂ ਹੁਣ ਜਾਣਾ, ਮੈਂ ਭੁੱਖ ਲੱਗੀ ਆ।
ਆ ਕਹਿ ਉਹਨੂੰ ਆਵਾਜ਼ ਮਾਰ ਕੇ ਵੀ ਰੋਟੀ ਬਣਾ ਕੁੜੀ ਲਈ।
ਰੋਟੀ ਨਹੀਂ ਮੈਂ ਖਾਣੀ, ਮੈਂ ਸਮੋਸੇ ਖਾਣੇ ਆ।
ਵੇ ਤੂੰ ਨਾ ਖਾ, ਮੇਰਾ ਤਾਂ ਪੈ
ਨੀ ਪ੍ਰੀਤ ਭੁੱਖ ਲੱਗੀ ਨਿਆਣਿਆਂ ਨੂੰ, ਲੈ ਆ ਰੋਟੀ ਬਣੀ ਆ ਤੇ।
ਤੀਹ ਰੁਪਈਏ ਦੇ ਦੇ ਹਾਂ।
ਤੀਹ ਰੁਪਈਆ। ਜਾ ਆ ਜਾ। ਚੰਗਾ
ਹਾਂ
ਵੀਰ, ਆ ਇਹਨੂੰ ਦਹੀਂ ਪੰਜਾਹ ਰੁਪਈਏ।
ਹਾਂ, ਪੰਜਾਹ ਰੁਪਏ ਕੀ ਕਰਦੇ ਆ?
ਆਹੋ, ਉਹ ਦਾਦੀ ਨੇ ਗਜਾਇਆ ਹੀ ਉੱਥੇ, ਆਹ ਖਾ ਲਾ, ਆਹ ਖਾ ਲਾ, ਤੇ ਹੁਣ ਦਾ ਮੈਂ ਬਰਗਰ ਖਾਣਾ ਵਾ, ਤੇ ਮੇਰੇ ਕੋਲ ਹੈ ਨਹੀਂ ਖੁੱਲੇ। ਮੈਂ ਕਿਹਾ ਚੱਲ ਮਾਮੇ ਤੇਰੇ ਕੋਲ ਦਵਾਉਣੀ ਆ।
ਬਰਗਰ ਖਾਣਾ ਵਾ?
ਆਹ
ਕਿੱਥੇ ਜਾਏਗਾ ਖਾਣ ਬਰਗਰ?
ਤੇ ਖਾਣਾ ਅੱਡੇ ਤੋਂ।
ਅੱਡੇ ਤੇ ਸਾਰਾ ਪਤਾ ਉਹਨੂੰ, ਪਿੰਡ ਘੁੰਮਿਆ ਸਾਰਾ ਸਾਈਕਲ ਤੇ, ਇਹੋ ਕੰਮ।
ਐ ਸਾਰਾ ਦਿਨ ਪਿੰਡ ਹੀ ਘੁੰਮਦਾ ਤੁਹਾਡਾ।
ਲੈ ਲਾ, ਕੰਮ ਨਾ ਕਰੀ ਕੋਈ, ਪਿੰਡ ਹੀ ਘੁੰਮੀ। ਲੈ ਲੈ ਲਾ, ਸੌ ਮਿਲ ਗਿਆ ਈ ਓ।
ਸੌ ਦੇ ਦਿੱਤਾ ਈ।
ਆਹ ਚੱਲ ਆ ਜਾ ਹੁਣ।
ਜਾ ਬਰਗਰ ਖਾਇਆ। ਪਰ ਨਾ ਪੁੱਤ, ਰੋਜ਼ ਰੋਜ਼ ਇਹ ਚੀਜ਼ਾਂ ਨਾ, ਤਲੀਆਂ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਪਤਾ ਗੱਲ ਕੀ ਆ ਕਿ ਸਾਡੇ ਜਿੰਨੀਆਂ ਲੀਵਰ ਦੀ ਸੋਜ, ਫੈਟੀ ਲੀਵਰ ਤੇ ਆਹ ਓ ਟੀ ਪੀ ਟੀ ਵੱਧ ਜਾਂਦਾ ਨਾ, ਇਹ ਚੀਜ਼ਾਂ ਤਲੀਆਂ ਚੀਜ਼ਾਂ ਨਾਲ ਇਹਨਾਂ ਨਾਲ ਵੱਧਦਾ ਵਾ।
ਆਹੋ ਵੱਜ ਜਾਂਦਾ। ਹੂੰ
ਅੱਜ ਕੱਲ੍ਹ ਨਾ ਮਤਲਬ ਲੋਕੀ ਉਹਦਾ ਬਰਗਰ ਬਣਾਉਂਦੇ ਤੇ ਟਿੱਕੀਆਂ ਟੁੱਕੀਆਂ ਪਾਉਂਦੇ, ਗੰਦੇ ਮੰਦੇ ਤੇਲ 'ਚ ਕੱਢਦੇ ਆ, ਹਨਾ, ਤੇ ਨਹੀਂ ਖਾਣਾ ਚਾਹੀਦਾ ਇਹ ਚੀਜ਼ਾਂ ਜ਼ਿਆਦਾ।
ਕੱਢਦੇ ਆ ਹੋਗੇ। ਹਾਂ ਚੱਲ ਫਿਰ ਹੁਣ ਜਾ। ਚੱਲ
ਇਹਦੇ ਨਾਲ ਤੂੰ ਫਰੂਟ ਜੋ ਪੀਆ ਵੀ, ਜੂਸ ਪੀਆ ਵੀ ਫਰੂਟ ਦਾ।
ਨਹੀਂ, ਕੱਲ ਮੈਂ ਕਿਲੋ ਸੇਬ ਖਾਦੇ ਇਕੱਲੇ ਨੇ।
ਕਿਲੋ ਸੇਬ
ਹਾਂ।
ਸੌ ਰੁਪਈਆ ਲੈ ਗਿਆ ਮੇਰਾ ਕੱਢ ਕੇ, ਤੇ ਕਿਸੇ ਉਹ ਖਾਣ ਡਿਆ ਮਾਰ ਉੱਥੇ ਬਾਹਰ ਖਲੋਤਾ, ਕੱਲਾ ਹੀ ਖਾ ਗਿਆ, ਕਿਸੇ ਨੂੰ ਦਿੱਤਾ ਹੀ ਨਹੀਂ।
ਬੱਲੇ ਓਏ।
ਆਹੋ ਚੱਲ।
ਚੱਲ ਠੀਕ ਵਾ, ਏਦਾਂ ਕਰ, ਭਾਬੀ ਆਪਣੀ ਨੂੰ ਕਹਿ ਮੈਨੂੰ ਰੋਟੀ ਦੇ ਦੇ, ਤੇ ਉਹਨੂੰ ਕਹੀ ਰਾਤ ਵਾਲੀ ਸਬਜ਼ੀ ਨਾ ਦਵੇ, ਰਾਤ ਵਾਲੀ ਸਬਜ਼ੀ 'ਚ ਲੂਣ ਜ਼ਿਆਦਾ ਸੀ।
ਹਾਂ ਕਿਉਂ?
ਤੇ ਹੁਣ ਜਿਹੜੀਆਂ ਤੋਰੀਆਂ ਬਣਾਈਆਂ ਉਹ ਲੈ ਆ। ਲੈ ਆ ਹੀ ਗਈ ਭਾਬੀ ਤੇਰੀ,
ਹਾਂਜੀ,
ਤੇ ਰੋਟੀ ਲੈ ਆ।
ਰੋਟੀ ਪੁੱਛਣ ਆਈ ਆ ਦੀਦੀ ਮੰਗਣ ਦੇ ਵੀ ਖਾ ਲਓ।
ਆ ਮੈਂ ਮੁੜ ਕੇ ਸ਼ਹਿਰ ਜਾਣਾ ਵਾ। ਤੂੰ ਏਦਾਂ ਕਰ ਵੀ ਰੋਟੀ ਰਾਤ ਵਾਲੀ ਸਬਜ਼ੀ ਨਾ ਲਿਆਵੀਂ, ਉਹ 'ਚ ਲੂਣ ਬੜਾ ਜ਼ਿਆਦਾ ਸੀ, ਤੇ ਰਾਤੀ ਤਾਂ ਮੈਂ ਚੁੱਪ ਕਰਕੇ ਖਾ ਲਈ ਸੀ ਲਾ ਲਾ ਕੇ।
ਤੋਰੀਆਂ ਬਣਾਈਆਂ ਵਾ ਹੁਣ ਉਹਨਾਂ ਨਾਲ ਲਿਆ ਦਿੰਨੀ ਆ।
ਚਲ ਉਹਨਾਂ ਨਾਲ ਲੈ ਆ। ਬਾਕੀ ਤੂੰ ਵੀ ਕਹਿੰਦੀ ਸੀ ਮੈਂ ਜਾਣਾ ਵਾ ਸ਼ਹਿਰ,
ਆਹੋ, ਮੇਰਾ ਵੀ ਛੋਟਾ ਛੋਟਾ ਸਮਾਨ ਲੈਣ ਵਾਲਾ।
ਤੂੰ ਏਦਾਂ ਕਰ ਰੋਟੀ ਲੈ ਆ ਤੇ ਫਿਰ ਹੋ ਜਾ ਤਿਆਰ, ਚੱਲੀਏ।
ਚਲੋ ਮੈਂ ਰੋਟੀ ਲਿਆ ਦਿੰਨੀ ਆ, ਨਾਲੇ ਮੈਂ ਇੱਕ ਸੂਟ ਕੱਢ ਲਾਂ, ਉਹਨਾਂ ਚ ਚੁੰਨੀ ਲਿਆਉਣੀ ਆ।
ਇੱਕ ਤੇ ਇਹਨੇ ਵੀਰ ਦੇ ਸਿਰ 'ਚ ਪਤਾ ਨਹੀਂ ਕੀ ਧੂੜਿਆ ਵਾ, ਉਹ ਵੀ ਆਂਦਾ ਚੱਲ ਸ਼ਹਿਰ, ਤੂੰ ਵੀ ਲੈ ਨਿੱਕਾ ਨਿੱਕਾ ਸਮਾਨ। ਚੱਲ ਹਾਂ ਸ਼ਹਿਰ ਤੇ ਤੈਨੂੰ ਮੈਂ ਘਲਾਉਣੀ ਆ।
ਤਾਂ ਹੋ ਜਾਓ ਉੱਪਰ, ਤੁਸੀਂ ਵੀ ਇੱਥੇ ਹੀ ਖਾ ਲਓ।
ਮੈਂ ਵੀ ਇੱਥੇ ਆ ਗਈ ਫਿਰ, ਮੈਂ ਕਿਹਾ ਚੱਲ ਵੀਰ ਲਾਗੇ ਖਾ ਲੈਣੀ।
ਤੁਹਾਡੇ ਲਈ ਮੈਂ ਦਹੀਂ ਨਹੀਂ ਆਂਦਾ, ਤੁਸੀਂ ਘੱਟ ਖਾਂਦੇ ਨਾ।
ਨਹੀਂ ਨਹੀਂ ਮੈਂ ਨਹੀਂ ਖਾਣਾ।
ਆਹ ਪਾਣੀ ਦਾ।
ਸਵਾਦ ਬਣੀ ਸਬਜ਼ੀ। ਆ ਗਿਆ ਆ ਗਿਆ।
ਕੀ ਹੋਇਆ ਵਾ?
ਫਿਰ ਲੂਣ ਰਾਤੀ ਮੈਂ ਖਾਧੀ ਅਜੇ, ਉਹ ਚ ਵੀ ਲੂਣ ਲੂਣ, ਫੇਰ ਅੱਜ ਲੂਣ ਪਾਤਾ ਇਹਨਾਂ।
ਉਹ ਤੁਹਾਨੂੰ ਓਦਾਂ ਲੱਗਦਾ ਹੋਣਾ ਵਾ, ਐਵੇਂ ਨਾ ਗੁੱਸਾ ਕੱਢੀ ਜਾਇਆ ਕਰੋ।
ਬੁਲਾ ਨੂੰ, ਕਿੱਥੇ ਗਈ?
ਆਏ ਹਾਏ ਮੈਂ ਮਰ ਜਾ, ਪਤਾ ਨਹੀਂ ਧਿਆਨ ਇਹਨਾਂ ਦਾ ਕਿੱਥੇ ਰਹਿੰਦਾ ਵਾ, ਇਹ ਕਿੱਥੇ ਰਹਿੰਦੀਆਂ ਵਾ। ਪਰ ਜ਼ਹਿਰ ਕੀਤਾ ਫੂਕਿਆ ਇੰਨਾ ਲੂਣ ਵਿੱਚ।
ਰੋਜ਼ ਦਾ ਕੰਮ ਹੋ ਗਿਆ ਏ।
ਇਹਨਾਂ ਦਾ ਇਹ ਇਰਾਦਾ ਵੀ ਇੱਥੇ ਰਹਿਣ ਕੋ ਡਈ ਆ, ਆ ਰੋਟੀ ਦੇਣ ਡਈਆਂ ਵਾ। ਨਹੀਂ ਇੰਨਾ ਲੂਣ ਫੂਕਿਆ ਵਾ, ਓਦਾਂ ਕਹਿ ਵੀ ਸਬਜ਼ੀ ਨਹੀਂ ਬਣਾ ਕੇ ਦੇਣੀ, ਮੈਂ ਬਣਾ ਕੇ ਖਵਾਲ ਦੂੰ ਉਹਨੂੰ ਵਿਚਾਰੇ ਨੂੰ।
ਨਹੀਂ, ਤੂੰ ਸਾਨੂੰ ਮਾਰਨਾ ਚਾਹੁੰਦੀ ਆ? ਬੀਪੀ ਬੂਪੀ ਹਾਈ ਕਰਕੇ ਇੰਨਾ ਲੂਣ ਪਾ ਕੇ। ਰਾਤੀ ਤੇ ਰਾਤੀ ਉਹ ਹਾਲ, ਹੁਣ ਤੇ ਹੁਣ ਉਹ ਹਾਲ।
ਪਰ ਸਬਜ਼ੀ ਤੇ ਮੈਂ ਆਪ ਖਾਧੀ ਸਵੇਰੇ, ਬੀਜੀ ਨੇ ਵੀ ਤੇ ਖਾਧੀ ਆ, ਗੌਰਵ ਨੇ ਰੋਟੀ ਖਾਧੀ ਆ। ਲੂਣ ਤੇ ਸਬਜ਼ੀ 'ਚ ਜ਼ਿਆਦਾ ਨਹੀਂ ਸੀ।
ਤੇ ਫਿਰ ਪਿਆ ਪਿਆ ਵੱਧ ਗਿਆ ਆਪੇ ਹੀ।
ਉਹ ਹਾਲ ਨਹੀਂ ਇਹਨਾਂ ਦੇ, ਇਹਨਾਂ ਨਹੀਂ ਇੱਥੇ ਰਹਿਣ ਦੇਣਾ ਮੈਨੂੰ, ਗੱਲ ਤੇ ਇਹ ਆ ਸਾਰੀ। ਹਾਂ ਜਲੂਸ ਕੱਢਿਆ ਵਾ, ਰਿਜਕ ਕਿੱਦਾਂ ਥੱਲੇ ਸਟਾਉਂਦੀਆਂ ਵਾ, ਜੇ ਨਾ ਪਾਓ ਤੇ ਅਗਲਾ ਨਾ ਸੁੱਟੇ, ਉਹਦਾ ਦਿਮਾਗ ਥੋੜੀ ਫਿਰਿਆ ਵਾ। ਬਣਾਉਣਾ ਕੁਛ ਦੱਸਿਆ ਨੀ ਮਾਂ ਨੇ।
ਉਹ ਸਿੱਖ ਲੈ, ਜੇ ਨਹੀਂ ਹੁੰਦਾ ਨਾ ਉਹ ਬਣਾਉਣਾ ਕਰਾਉਣਾ, ਸਿੱਖ ਲੈ।
ਆਹ ਮੈਨੂੰ ਕਹਿ ਦਿੰਦੀ, ਮੈਂ ਬਣਾ ਦਿੰਦੀ, ਮੈਂ ਮਰ ਗਈ ਮੈਂ ਇੱਥੇ ਹੀ ਆ। ਉਹ ਦੂਜੀ ਤੇ ਦੂਜੀ ਟਹਿਲਣ ਨਿਕਲ ਜਾਂਦੀ ਸਵੇਰ ਤੋਂ ਕੰਮ ਕਰਕੇ, ਉਹਨੂੰ ਤੇ ਕਿਤੇ ਮਾਸਾ ਨੀ ਘਰ ਦੇ ਨਾਲ ਪਿਆਰ।
ਇਹ ਤੋਂ ਹੀ ਸਿੱਖ ਲੈ ਕੁੜੀ ਕੋ ਕੋ ਵੀ ਕਿੱਦਾਂ ਸਬਜ਼ੀ ਪਾਣੀ ਬਣਾਈਦਾ ਵਾ।
ਨਾ ਕੁੜੀ ਨੂੰ ਥੋੜੀ ਚੱਜ ਵਾ, ਕੁੜੀ ਨੂੰ ਤਾਂ ਕਰਦੀਆਂ ਗੱਲਾਂ ਅਗਲੀਆਂ ਬੱਤੀ ਬੱਤੀ।
ਰਾਤੀ ਮੈਂ ਲਾ ਲਾ ਕੇ ਰੋਟੀ ਖਾਧੀ ਇੰਨਾ ਲੂਣੀ, ਹੁਣ ਫੇਰ ਹੋਇਆ ਹਾਲ।
ਮੈਨੂੰ ਤੇ ਸਮਝ ਨਹੀਂ ਆਉਣ ਡਈ ਵੀ ਸਬਜ਼ੀ 'ਚ ਲੂਣ ਵੱਧ ਕਿੱਦਾਂ ਗਿਆ। ਸਵੇਰੇ ਅਸੀਂ ਸਾਰੇ ਰੋਟੀ ਖਾਧੀ ਆ, ਆ ਤੁਸੀਂ ਲੇਟ ਹੀ ਬਸ।
ਬਾਹਰ ਚੱਲ ਜਾ, ਮੂੰਹ ਨਾ ਖੋਲ, ਮੇਰਾ ਹੱਥ ਉੱਠ ਜਾਣਾ ਈ ਓ।
ਇੰਨਾ ਜ਼ਿਆਦਾ ਲੂਣ! ਸਵੇਰੇ ਚੰਗੀ ਭਲੀ ਸਬਜ਼ੀ ਖਾਧੀ ਸੀ, ਸਬਜ਼ੀ 'ਚ ਲੂਣ ਕਿੰਨੇ ਪਾਤਾ? ਮੈਂ ਤੇ ਕਿੰਨੀ ਸੋਹਣੀ ਸਬਜ਼ੀ ਬਣਾਈ ਸੀ।